ਸਬ ਡਿਵੀਜ਼ਨ ਮਹਿਲ ਕਲਾਂ ਦੀ ਪੁਲਿਸ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵਿਸ਼ੇਸ਼ ਸਰਚ ਅਭਿਆਨ ਸ਼ੁਰੂ ਕੀਤਾ। ਇਸ ਤਲਾਸ਼ੀ ਮੁਹਿੰਮ ਤਹਿਤ ਮਹਿਲ ਕਲਾਂ ਦੇ ਡੀਐਸਪੀ ਕੰਵਰਪਾਲ ਸਿੰਘ ਬਾਜਵਾ ਤੇ ਠੁੱਲੀਵਾਲ ਥਾਣੇ ਦੇ ਐਸਐਚਓ ਅਜੈਬ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਨੇ ਸ਼ੱਕੀ ਵਾਹਨਾਂ, ਸ਼ੱਕੀ ਵਿਅਕਤੀਆਂ ਦੀ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ।
ਇਹ ਸਾਡੇ ਸੀਨੀਅਰ ਆਫੀਸਰਸ, ਸਾਡੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਦੀਆਂ ਹਦਾਇਤਾਂ ਤੇ ਸਬ ਡਿਵੀਜ਼ਨ ਮਹਿਲ ਕਲਾਂ ਦੇ ਵਿੱਚ ਬੱਸ ਅੱਡੇ ਵਿੱਚ ਔਰ ਸ਼ੱਕੀ ਬੰਦਿਆਂ ਦੇ ਬਾਰੇ, ਉਹਨਾਂ ਦੇ ਬਾਰੇ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਤਾਂ ਕਿ ਜਿਹੜੀਆਂ ਇਲੈਕਸ਼ਨਸ ਵੀ ਨੇ ਪੀਸਫੁਲ ਹੋ ਸਕਣ, ਲੋਕਾਂ 'ਚ ਇੱਕ ਚੰਗਾ ਸੰਦੇਸ਼ ਜਾਂਦਾ। ਤੇ ਅਸੀਂ ਇਹ ਸਾਰੇ ਹੀ ਆਪਣੇ ਤਿੰਨੋਂ ਥਾਣੇ ਨੇ, ਇਹਨਾਂ ਦੇ ਵਿੱਚ ਅਸੀਂ ਇਹ ਜਿਹੜਾ ਸਰਚ ਆਪਰੇਸ਼ਨ ਜਾਰੀ ਕੀਤਾ ਹੋਇਆ ਤੇ ਤਾਂ ਕਿ ਕੋਈ ਮਾੜਾ ਜਿਹੜਾ ਅਨਸਰ ਹੈ ਉਸ ਨੂੰ ਜਿਹੜਾ ਡਰ ਵੀ ਹੋਵੇ ਤੇ ਅਸੀਂ ਜਿਹੜਾ ਕੋਈ ਕਾਬੂ ਆਏਗਾ ਉਹਦੇ ਤੇ ਅਸੀਂ ਕਾਰਵਾਈ ਵੀ ਕਰਾਂਗੇ।
ਜੋ ਕੋਈ ਅੱਜ ਚੈਕਿੰਗ ਹੋਈ ਹੈ ਜੀ, ਜਾਂ ਇੱਥੇ ਜਾਂ ਕਿਤੇ ਹੋਰ ਜੀ, ਕੋਈ ਰਿਕਵਰੀ ਹੋਈ ਹੈ ਜੀ ਕਿਸੇ ਤਰ੍ਹਾਂ ਦੀ, ਕੋਈ ਕੈਸ਼ ਦੀ ਜਾਂ ਕਿਸੇ ਨਸ਼ੇ ਦੀ ਜਾਂ ਕ- ਕਿਸੇ ਵੀ ਤਰ੍ਹਾਂ ਦੀ ਹੋਰ ਕੋਈ?
ਉਹ ਅਸੀਂ ਰਿਪੋਰਟਸ ਲੈ ਰਹੇ ਹਾਂ, ਜਿਹੜਾ ਵੀ ਐਕਸ਼ਨ ਹੋਏਗਾ ਉਹ ਫਿਰ ਤੁਹਾਨੂੰ ਅਸੀਂ ਦੱਸ ਦਿਆਂਗੇ।